ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਬੋਲ ਰਹੇ ਹਾਂ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ, ਜੇ ਪੁਰਾਣੇ ਹੋ ਤਾਂ ਵੀਡੀਓ ਦਾ ਮਜ਼ਾ ਲਓ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਪੰਜਾਬੀ ਕਾਟਨ ਦੀਆਂ ਸਲਵਾਰਾਂ ਤੇ ਗ੍ਰੇਸ ਕਾਟਨ ਦੀਆਂ ਸ਼ਰਟਾਂ ਗੀਆਂ। ਬਹੁਤ ਸੋਹਣੇ ਸੂਟ ਹੈ ਜੀ। ਆਹ ਦੇਖੋ ਜੀ, ਇਹ ਆ ਗਿਆ ਫਰੋਜੀ ਕਲਰ ਤੇ ਜਿਹੜਾ ਇਹਦਾ ਗਲੇ ਤੇ ਹੈ ਜੀ, ਆ ਰਿਹਾ ਰਿੰਕੂ, ਗਲੇ ਤੇ ਵਰਕ ਹੈ ਜੀ ਇਹਦੇ, ਤੇ ਜਿਹੜੀਆਂ ਵਿੱਚ ਬੂਟੀਆਂ ਇਹ ਵੀ ਵਰਕ ਕੀਤਾ ਹੋਇਆ ਜੀ। ਇਹ ਤੇ ਸੂਟ ਤੇ ਸਾਰੇ ਤੇ ਵਰਕ ਹੈ, ਪਰ ਇਹ ਹਲਕਾ ਜਿਹਾ ਵਰਕ ਹੈ, ਜਿੱਦਾਂ ਆਪਾਂ ਕਹਿ ਦਿੰਦੇ ਹਾਂ ਵੀ ਸਿੰਪਲ ਸੋਬਰ ਲੁੱਕ ਵਾਲੇ ਸੂਟ ਹੈ। ਗਲੇ ਤੇ ਪੂਰਾ ਵਧੀਆ ਵਰਕ ਹੈ ਤੇ ਨਾਲ ਆ ਨਿੱਕੀਆਂ ਨਿੱਕੀਆਂ ਬੂਟੀਆਂ। ਆਹ ਰਹਿ ਗਈ ਜੀ ਪੰਜਾਬੀ ਦੀ ਬਾਟਮ ਇਹਦੀ ਸੂਟ ਦੀ, ਤੇ ਨਾਲ ਇਹਦੇ ਮਸਲੀਨ ਦੀਆਂ ਚੁੰਨੀਆਂ ਜੀ। ਆਹ ਲਓ ਜੀ, ਮਸਲੀਨ ਦੀਆਂ ਚੁੰਨੀਆਂ। ਜਿਹੜੀ ਵਿੱਚੋਂ ਚੁੰਨੀ ਉਹ ਤਾਂ ਹੈਗੀ ਆ ਜੀ ਜਿਹੜਾ ਵਰਕ ਕੀਤਾ ਉਹਦੇ ਨਾਲ ਦੀ, ਤੇ ਕੰਨੀਆਂ ਇਹਦੀਆਂ ਇਹਦੇ ਨਾਲ ਦੀਆਂ, ਜਾਣੀ ਕਿ ਸੂਟ ਨਾਲ ਦੀਆਂ। ਆਹ ਦੇਖੋ ਜੀ, ਕੰਨੀਆਂ ਸੂਟ ਨਾਲ ਦੀਆਂ ਤੇ ਚੁੰਨੀ ਵਰਕ ਨਾਲ ਦੀ ਹੈ ਜੀ। ਆਹ ਇਹਦੀ ਚੁੰਨੀ ਹੈ ਜੀ, ਮਸਲੀਨ ਦੀ ਚੁੰਨੀ ਹੈ। ਤੇ ਸੂਟ ਦੀ ਕੀਮਤ ਹੈ ਜੀ ਸਿਰਫ ਤੇ ਸਿਰਫ ਛੇ ਸੌ ਪਚੱਤਰ ਰੁਪਏ। ਆਹ ਇਹਦੀ ਲੁੱਕ ਹੈ ਸੂਟ ਦੀ ਜੀ। ਥੋੜਾ ਨੇੜੇ ਆ ਗੁੱਡੋ ਤੂੰ, ਆਹ ਸੂਟ ਦੀ ਲੁੱਕ ਦਿਖਾ ਦਿਆ ਕਰ ਨਾਲ ਵੀ ਇਹ ਸੂਟ ਦੀ ਲੁੱਕ ਕਿਵੇਂ ਆਊਗੀ। ਫੋਟੋ ਵਾਲੇ ਸੂਟ ਹੈ। ਹਾਂ ਸੀ ਆ ਗਿਆ ਵਧੀਆ। ਇਹ ਆ ਗਿਆ ਜੀ ਆਪਣਾ ਪਹਿਲਾ ਕਲਰ। ਦੂਸਰਾ ਕਲਰ ਆ ਗਿਆ ਜੀ ਆਪਣਾ ਮਸਟਰਡ। ਲੈ ਗੁੱਡੋ, ਇਹਦੀ ਲੁੱਕ ਦਿਖਾ ਦੇ। ਸਾਰੇ ਤੇ ਸੇਮ ਵਰਕ ਰਹੂਗਾ ਬੂਟੀਆਂ ਵਾਲਾ ਤੇ ਪੰਜਾਬੀ ਕਾਟਨ ਦੀਆਂ ਉਹਨਾਂ ਨਾਲ ਸਲਵਾਰਾਂ ਤੇ ਗ੍ਰੇਸ ਕਾਟਨ ਦੀ। ਇਹ ਕਾਟਨ ਦੇ ਆ ਜੀ, ਵਿਦਆਊਟ ਲਾਈਨਿੰਗ ਵਾਲੇ। ਸਾਰੇ ਤੇ ਵਰਕ ਹੈ ਜੀ, ਮੂਹਰੇ ਪ੍ਰਿੰਟ ਨਹੀਂ ਹੈਗਾ, ਵਰਕ ਸਾਰਾ ਤੇ ਸੇਮ ਰਹੂਗਾ। ਟਾਈ ਵਰਕ ਆ ਗਿਆ ਆ, ਬਰੀਕ ਬੂਟੀ ਦਾ ਵਰਕ ਆ ਗਿਆ ਜੀ। ਇਹ ਮਸਟਰਡ ਕਲਰ ਹੈ ਜੀ, ਗ੍ਰੇਸ ਕਾਟਨ 'ਚ ਹੈ, ਸਲਵਾਰ ਪੰਜਾਬੀ ਕਾਟਨ 'ਚ ਹੈ। ਫੋਟੋ ਫੜਾ ਦੇ ਜੀ ਇਹਦੀ ਮੈਂ ਤੈਨੂੰ। ਆਹ ਇਹਦਾ ਦੁਪੱਟਾ ਹੈ ਜੀ, ਦੁਪੱਟਾ ਵਰਕ ਨਾਲ ਦਾ ਤੇ ਕੰਨੀ ਇਹਦੀ ਸੂਟ ਨਾਲ ਦੀ ਹੈ। ਆ ਲਓ ਜੀ, ਮਸਲੀਨ ਦੀ ਚੁੰਨੀ ਇਹਦੇ ਨਾਲ। ਆ ਲਓ ਜੀ, ਇਹਦੇ ਨਾਲ ਆ ਚੁੰਨੀ ਹੈ ਜੀ ਇਸ ਸੂਟ ਦੇ ਨਾਲ। ਛੇ ਸੌ ਪਚੱਤਰ ਦਾ ਸੂਟ ਹੈ, ਗਰਮੀਆਂ 'ਚ ਪਾਉਣ ਵਾਲੀ ਬਹੁਤ ਵਧੀਆ ਵੈਰਾਈਟੀ ਹੈ। ਆ ਫੋਟੋ ਵਿੱਚ ਛੱਡ ਦਿਆ ਕਰ ਇਹਦੇ। ਆਹ ਵਾਲਾ ਕਲਰ ਆ ਗਿਆ ਜੀ ਬਲੈਕ।
ਵਰਕ ਸੇਮ ਰਹੂਗਾ ਜੀ ਸਾਰੇ ਸੂਟਾਂ ਦਾ। ਸਾਰਿਆਂ 'ਚ ਐਂ ਬੂਟੀਆਂ, ਐਂ ਗਲੇ ਤੇ ਵਰਕ ਹੈ। ਇਹ ਬਲੈਕ ਕਲਰ ਹੈ। ਆਹ ਪੰਜਾਬੀ 'ਚ ਇਹਦੀ ਸਲਵਾਰ ਹੈ, ਪੰਜਾਬੀ ਕਾਟਨ ਹੈ, ਗ੍ਰੇਸ ਕਾਟਨ ਹੈ। ਗ੍ਰੇਸ ਕਾਟਨ ਫਿੱਟਦੀ ਨਹੀਂ ਹੁੰਦੀ। ਆਹ ਇਹਦਾ ਦੁਪੱਟਾ ਹੈ ਜੀ ਕਾਲੇ ਸੂਟ ਦਾ। ਆਹ ਲਓ ਜੀ, ਆਹ ਕਾਲੇ ਸੂਟ ਦਾ ਦੁਪੱਟਾ, ਕੰਨੀ ਇਹਨਾਂ ਦੀ ਸੂਟ ਨਾਲ ਦੀ ਹੈ, ਬਾਕੀ ਵਰਕ ਨਾਲ ਦਾ ਵਿੱਚੋਂ। ਆਹ ਫੋਟੋ ਵਿੱਚ ਛੱਡ ਦਿਆ ਕਰ। ਆਹ ਲਓ ਜੀ, ਸਾਰਾ ਖੋਲ੍ਹਣ ਦਾ ਕੀ ਪਤਾ ਫਾਇਦਾ ਗਾ, ਤੁਹਾਨੂੰ ਦਿਖਾਤਾ ਵੀ ਇਹਦੇ ਸਾਰੇ 'ਚ ਬੂਟੀਆਂ ਤੇ ਗਲੇ ਤੇ ਆਹ ਡਿਜ਼ਾਈਨ ਹੈ। ਆਹ ਦੇਖੋ ਜੀ, ਆਹ ਤੂੰ ਸਿੱਧਾ ਕਰ ਲਿਆ ਕਰ ਥੱਲੇ। ਇਹ ਹੈਗਾ ਮਹਿਰੂਨ ਤੇ ਆਹ ਇਹਦੀ ਪੰਜਾਬੀ ਦੀ ਬਾਟਮ ਹੈ। ਚੁੰਨੀ ਖੋਲ ਕੇ ਦਿਖਾ ਦਿਆ ਕਰਾਂਗੇ। ਆਹ ਫੋਟੋ ਦਿਖਾ ਦੀ ਇਹਦੀ। ਆਹ ਇਹ ਮਹਿਰੂਨ ਨਾਲ ਚੁੰਨੀ ਹੈ ਜੀ, ਆਹ ਚੁੰਨੀ ਹੈ ਜੀ। ਆਹ ਵਾਲਾ ਸੂਟ ਹੈ ਜੀ, ਇਹ ਮਹਿਰੂਨ ਜਿਹਾ ਕਲਰ ਹੈ। ਫੋਟੋ ਉਰੇ ਕਰ ਦਿਆ ਕਰੋ, ਬਾਰ-ਬਾਰ ਕਹਿਣਾ ਪੈਂਦਾ। ਉਹ ਮਾਸਟਰਡ ਜਿਹਾ ਕਲਰ ਸੀ ਜੀ, ਆਹ ਹੋਰ ਹੀ ਹੈ ਮਹਿੰਦੀ ਰੰਗਾ ਕਲਰ ਜਿਹਾ। ਇਹ ਸੂਟ ਛੇ ਸੌ ਪਝੱਤਰ 'ਚ ਚੱਲ ਰਹੇ ਆ ਜੀ। ਆਹ ਲੁੱਕ ਆ ਸੂਟ ਦੀ ਦੇਖ ਲਓ। ਆਹ ਦੇਖ ਲਓ ਜੀ, ਇਹ ਇਦਾਂ ਦਾ। ਆਹ ਇਹਦੀ ਬਾਟਮ ਹੈ ਪੰਜਾਬੀ 'ਚ, ਮਸਲੀਨ ਦੀ ਚੁੰਨੀ। ਸਿਰਫ ਛੇ ਸੌ ਪਝੱਤਰ ਰੁਪਏ ਦਾ ਸੂਟ ਹੈ ਜੀ। ਗਰਮੀ 'ਚ ਪਾਉਣ ਵਾਲੀ ਆਈਟਮ ਹੈ, ਵਿਦਆਊਟ ਲਾਈਨਿੰਗ ਬਣਨ ਵਾਲਾ ਇਹ ਸੂਟ ਹੈ ਜੀ। ਆਹ ਇਹਦੀ ਚੁੰਨੀ ਹੈ ਜੀ, ਵਰਕ ਨਾਲ ਦੀਆਂ ਚੁੰਨੀਆਂ ਜੀ ਇਹਦੀਆਂ। ਆਹ ਦੇਖੋ, ਮਸਲੀਨ ਦੀ ਚੁੰਨੀ ਹੈ ਜੀ ਇਹ। ਆ ਗਿਆ ਜੀ ਮਰਜੈਂਟਾ ਕਲਰ। ਆਹ ਸੂਟ ਦੀ ਲੁੱਕ ਰਹੂਗੀ ਜੀ। ਆਹ ਲਓ ਜੀ, ਆਹ ਸੂਟ ਹੈ ਜੀ, ਵਰਕ ਹੈ ਜੀ ਸਾਰੇ ਤੇ। ਆਹ ਇਹਦੀ ਪੰਜਾਬੀ ਦੀ ਬਾਟਮ, ਆਹ ਇਹਦੀ ਚੁੰਨੀ ਹੈ ਜੀ, ਆਹ ਇਹਦੀ ਲੁੱਕ ਹੈ ਜਿਹੜੀ ਫੋਟੋ ਤੇ ਹੈ। ਸੇਮ ਸੂਟ ਮਿਲੂਗਾ। ਮਸਲੀਨ ਦੀਆਂ ਚੁੰਨੀਆਂ ਸਿਰਫ ਛੇ ਸੌ ਪਚੱਤਰ ਰੁਪਏ ਦੇ ਵਿੱਚ। ਆਹ ਲਓ ਜੀ, ਆਹ ਇਹਦੀ ਚੁੰਨੀ ਹੈ ਮਰੀਐਂਟਾ ਦੀ। ਬਹੁਤ ਸੋਹਣੇ ਸੂਟ ਆ ਵੀਰੇ। ਅੱਠ ਸਾਢੇ ਅੱਠ ਸੌ ਵਾਲਾ ਸੂਟ ਆ ਜਿਹੜਾ ਆਪਾਂ ਤੁਹਾਨੂੰ ਛੇ ਸੌ ਪਚੱਤਰ 'ਚ ਦੇ ਰਹੇ ਹਾਂ। ਓਨਲੀ ਛੇ ਸੌ ਪਚੱਤਰ। ਇਹ ਸੂਟ ਦੀ ਰਹੂਗੀ ਜੀ ਆਹ ਲੁੱਕ। ਇਹ ਹੈਗਾ ਪਿਸਤਾ ਜਿਹਾ ਸ਼ੇਡ, ਇਹ ਹੈਗਾ ਪਿਸਤਾ ਜਿਹਾ ਸ਼ੇਡ। ਫੜਿਓ। ਆਹ ਇਹਦੇ ਗਲੇ ਤੇ ਵਰਕ ਹੈ ਜੀ। ਇਹ ਆ ਜਾਂਦਾ ਜੀ ਗ੍ਰੇਸ ਕਾਟਨ ਦੀ। ਆਹ ਦੇਖੋ, ਆਹ ਇਹਦੀ ਬਾਟਮ ਹੈ, ਆਹ ਇਹਦੀ ਚੁੰਨੀ ਹੈ ਜੀ। ਚੁੰਨੀ ਇਹਨਾਂ ਦੀ ਵਰਕ ਨਾਲ ਦੀ ਰਹੂਗੀ ਜੀ। ਆਹ ਇਹਦੀ ਚੁੰਨੀ ਹੈ ਜੀ, ਪੂਰੀ ਖੁੱਲੀ ਡੁੱਲੀ ਹੈ ਇਸ ਸੂਟ ਦੀ। ਇਹ ਤੁਸੀਂ ਆਪਣੀ ਮੰਮੀ ਲਈ ਵੀ ਲੈ ਸਕਦੇ ਹੋ। ਸਿਰਫ ਛੇ ਸੌ ਪਚੱਤਰ ਰੁਪਏ ਦਾ ਸੂਟ ਹੈ ਜੀ ਇਹ। ਆ ਗਿਆ ਜੀ ਸਕਿਨ ਕਲਰ। ਵਰਕ ਹੈ ਸਾਰਾ ਬਰੀਕ ਬੂਟੀ ਦਾ ਤੇ ਗਲ ਤੇ ਵੀ ਵਰਕ ਹੈ। ਗ੍ਰੇਸ ਕਾਟਨ ਦੀਆਂ ਸ਼ਰਟਾਂ ਤੇ ਪੰਜਾਬੀ ਕਾਟਨ ਦੀਆਂ ਸਲਵਾਰਾਂ, ਵਿਦਆਊਟ ਲਾਈਨਿੰਗ ਨਾਲ ਬਣਨ ਵਾਲਾ ਸੂਟ ਹੈ। ਆਹ ਰਹਿ ਗਿਆ ਜੀ ਮਹਿਰੂਨ ਇਹਦਾ ਦੁਪੱਟਾ ਕਢਾਈ ਨਾਲ ਦਾ। ਆ ਲਓ ਜੀ, ਆਹ ਇਹਦਾ ਦੁਪੱਟਾ ਜੀ। ਫੋਟੋ ਤੁਹਾਨੂੰ ਦਿਖਾਤੀ। ਸੂਟ ਸਿਰਫ ਛੇ ਸੌ ਪਚੱਤਰ ਦਾ ਜੀ, ਆਪਣੇ ਵਾਲੇ ਰੇਟ ਤੁਹਾਨੂੰ ਕੋਈ ਦੇ ਨਹੀਂ ਸਕਦਾ। ਆ ਦਿਖਾ ਦਿਓ ਜੀ। ਇਹ ਇਦਾਂ ਦਾ ਹੀ ਕਲਰ ਹੈ, ਆਪਾਂ ਇਹਨੂੰ ਬਲੂ ਟਾਈਪ ਤੇ ਕਹਿ ਸਕਦੇ ਹਾਂ ਕਲਰ ਨੂੰ। ਆ ਲਓ ਜੀ, ਆ ਇਹਦਾ ਵਰਕ ਹੈ। ਆ ਸਿੱਧਾ ਕਰਿਓ। ਨਾਲ ਇਹਦੇ ਬਰੀਕ ਬੂਟੀਆਂ ਬਣੀਆਂ ਹੋਈਆਂ ਜੀ ਵਰਕ ਵਾਲੀਆਂ। ਪੰਜਾਬੀ ਕਾਟਨ ਦੀਆਂ ਸਲਵਾਰਾਂ ਤੇ ਨਾਲ ਆਹ ਮਸਲੀਨ ਦੀਆਂ ਚੁੰਨੀਆਂ ਜੀ। ਨਾ ਫੜ ਕੇ ਸੁਕਾਉਣ ਦੀ ਲੋੜ, ਨਾ ਖਰਾਬ ਹੋਣ, ਨਾਲੇ ਸੌਫਟ ਨੇ ਚੁੰਨੀਆਂ, ਸੌਫਟ ਹੈ। ਆਹ ਰਹਿ ਗਿਆ ਜੀ ਸੂਟ ਸਿਰਫ ਛੇ ਸੌ ਪਚੱਤਰ ਦਾ, ਨਾਲ ਮਸਲੀਨ ਦੀ ਚੁੰਨੀ।
ਇਹ ਸੀ ਆਪਣੇ ਛੇ ਸੌ ਪਚੱਤਰ ਵਾਲੇ ਸੂਟ, ਫੋਟੋ ਵਾਲੇ ਸੂਟ ਵਰਕ ਹੋਇਆ ਹੋਇਆ ਸੀ। ਇੱਕ ਦੋ ਸੂਟ ਆਪਣੇ ਕੋਲੇ ਆ ਪਏ ਆ, ਇਹ ਵੀ ਛੇ ਸੌ ਪਚੱਤਰ ਵਾਲੇ ਤੁਹਾਨੂੰ ਦਿਖਾ ਦਈਏ ਜੀ। ਇਹ ਆ ਗਏ ਕੈਮਰਿਕ ਕਾਟਨ ਦੇ ਜੀ, ਇਹ ਦੋ ਹੀ ਰਹਿ ਗਏ ਆਪਣੇ ਕੋਲੇ, ਬਾਕੀ ਸਾਰੇ ਵਿਕ ਗਏ। ਆਹ ਲਓ ਜੀ, ਇਹ ਕੈਮਰਿਕ ਦਾ ਸੂਟ ਆ, ਟਾਈ ਲੱਗੀ ਹੈ, ਟਾਈ ਨਾਲ ਦੀ ਥੱਲੇ ਪੱਟੀ ਹੈ, ਆਹ ਇਹਦੀ ਬਾਟਮ ਹੈ। ਤੇ ਆਹ ਲਓ ਜੀ, ਫੁੱਲ ਪਿਓਰ ਦੀ ਕਮੀਜ਼ ਨਾਲ ਦੀ ਚੁੰਨੀ ਹੈਗੀ, ਆਹ ਦੇਖੋ ਫੁੱਲ ਪਿਓਰ ਦੀ ਇਹਦੀ ਚੁੰਨੀ ਹੈ ਜੀ, ਆਹ ਦੇਖੋ। ਇਹ ਵੀ ਛੇ ਸੌ ਪਚੱਤਰ ਦਾ। ਇੱਕ ਆ ਗਿਆ ਜੀ, ਇੱਕ ਆ ਗਿਆ ਜੀ ਪੈਰਟ ਤੇ ਨੇਵੀ ਨੇਵੀ ਬਲੂ। ਇਹ ਪਿਓਰ ਕੈਮਰਿਕ ਦੇ ਸੂਟ ਆ, ਖਰਾਬ ਨਹੀਂ ਹੁੰਦੇ। ਆਹ ਬਾਟਮ ਹੈ ਤੇ ਆਹ ਪਿਓਰ ਦੀ ਚੁੰਨੀ ਹੈ। ਇਹ ਵੀ ਛੇ ਸੌ ਪਚੱਤਰ ਚ ਹੈ ਜੀ। ਕਿਸੇ ਨੇ ਵੀ ਸੂਟ ਲੈਣਾ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਪਿਓਰ ਦੀਆਂ ਚੁੰਨੀਆਂ ਦਾ। ਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।